ਮਿਤੀ ਚਾਰ ਗਿਆਰਾਂ ਚੌਵੀ ਨੂੰ ਤਾਜਪੁਰ ਰੋਡ Ludhiana Ludhiana ਤੇ ਪ੍ਰਿੰਸ ਕੁਮਾਰ ਨਾਮ ਦੇ ਬੰਦੇ ਤੇ ਗੋਲੀ ਲੱਗੀ ਸੀਗੀ ਔਰ ਜਿਹੜਾ ਦੋਸ਼ੀ ਸੀਗਾ ਉਸ ਸਮੇਂ ਗੋਲੀ ਮਾਰ ਕੇ ਜ਼ਖਮੀ ਕਰਕੇ ਫਰਾਰ ਹੋ ਗਿਆ ਸੀਗਾ। ਤਾਂ ਅਸੀਂ ਕਾਫੀ ਦੇਰ ਦੇ ਪਿੱਛੇ ਲੱਗੇ ਹੋਏ ਸੀਗੇ। ਕੱਲ ਮਿਤੀ ਚੌਦਾਂ ਦੋ ਚੌਵੀ ਨੂੰ ਇਹਨੂੰ ਸਾਨੂੰ ਮੁਖਬਰ ਨੇ ਦੱਸਿਆ ਵੀ ਇਹ ਤਾਜਪੁਰ ਰੋਡ ਤੇ ਲੰਘ ਰਿਹਾ, ਤਾਂ ਉਸੇ ਟਾਈਮ ਸੁਖਵਿੰਦਰ ਸਿੰਘ ਨਾਕਾਬੰਦੀ ਕਰਕੇ ਇਹਨੂੰ ਕਾਬੂ ਕਰ ਲਿਆ।
ਕੀ ਕਰਨ ਗਿਆ ਸੀਗਾ ਉੱਥੇ ਉਹ? ਇਹ ਮਤਲਬ ਕਿਸ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ, ਜਿਹੜਾ ਗੋਲੀ ਕਹਿ ਰਹੇ ਹੋ ਮਾਰੀ ਸੀਗੀ?
ਉਹਨਾਂ ਨੇ ਕਿਹਾ ਵੀ ਚੋਰੀ ਸ਼ਾਇਦ ਉਹਦੇ ਘਰ ਦੇ ਵਿੱਚ ਐਂਟਰ ਕੀਤਾ ਸੀ ਰਾਤ ਨੂੰ ਢਾਈ ਕੁ ਵਜੇ ਵੀ ਚੋਰੀ ਦੀ ਨੀਤ ਦੇ ਨਾਲ, ਪਰੰਤੂ ਅੰਦਰੋਂ ਉਹ ਜਾਗ ਪਈ ਸੀ, ਪ੍ਰਿੰਸ ਦੀ ਫੈਮਿਲੀ ਜਾਗ ਪਈ ਸੀਗੀ। ਜਦੋਂ ਇਹਦੇ ਨਾਲ ਗੁੱਥ ਫੜਨ ਲੱਗੇ ਇਹਨੂੰ ਗੁੱਥੇ ਗੁੱਥਾ ਇਹਦੇ ਨਾਲ ਅੱਗੋਂ ਫਾਇਰ ਕਰਕੇ ਉਹਨੂੰ ਜ਼ਖਮੀ ਕਰਕੇ ਆਪ ਭੱਜ ਗਿਆ।
ਸਨੈਚਰ ਲਗਾਤਾਰ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਹਾਲਾਂਕਿ ਪੁਲਿਸ ਦੀ ਨਿਗਾਹ ਤੋਂ ਤੇ ਪੁਲਿਸ ਦੇ ਹੱਥਾਂ ਤੋਂ ਫੜੇ ਵੀ ਜਾਂਦੇ ਨੇ, ਪਰ ਕਾਰਨ ਕੀ ਹੈਗਾ ਲਗਾਤਾਰ ਵਾਰਦਾਤਾਂ ਵਧ ਰਹੀਆਂ ਨੇ, ਰੁਕ ਨਹੀਂ ਰਹੀਆਂ, ਖੌਫ ਖਤਮ ਹੋ ਗਿਆ?
ਦੱਸੋ ਜੀ, ਇਹ ਕ੍ਰਿਮੀਨਲ ਟਾਈਪ ਦੇ ਬੰਦੇ ਆ, ਇਹਨਾਂ ਦਾ ਮਾਈਂਡ ਸੈਟਅਪ ਕਿਵੇਂ ਕ੍ਰਾਈਮ ਤੇ ਹੀ ਹੈ, ਪਰੰਤੂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਜਲਦੀ ਨੂੰ ਗ੍ਰਿਫਤਾਰ ਕਰਕੇ ਹੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ Ludhiana ਦੇ ਵਿੱਚ ਆਏ ਦਿਨ ਲਗਾਤਾਰ ਵਾਰਦਾਤ ਕਰਨ ਵਾਲੇ ਸਨੈਚਰਾਂ ਨੂੰ ਪੁਲਿਸ ਜਿਹੜੀ ਹੈ ਬੜੀ ਹੀ ਚਲਾਕੀ ਤੇ ਮੁਸਤੈਦੀ ਨਾਲ ਜਿਹੜਾ ਹੈ ਉਹਨਾਂ ਨੂੰ ਕਾਬੂ ਕਰਦੀ। ਹਾਲਾਂਕਿ ਦੱਸ ਦਈਏ ਪਿਛਲੇ ਕੁਝ ਮਹੀਨਿਆਂ ਪਹਿਲੇ ਇੱਕ ਜਿਹੜੀ ਗੁੱਥੀ ਉਹ ਸੁਲਝੀ ਹੋਈ ਸੀਗੀ, ਪੁਲਿਸ ਨੇ ਉਹਨੂੰ ਬੜੀ ਹੀ ਮੁਸਤੈਦੀ ਦੇ ਨਾਲ ਜਿਹੜਾ ਸੁਲਝਾ ਲਿਆ। ਸੋ ਦੱਸ ਦਈਏ ਕਿ ਕਿਸ਼ੋਰ ਨਗਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਇੱਕ ਸਨੈਚਰ ਨੇ। ਸੋ ਉਹਦੇ ਕੋਲੋਂ ਦੱਸ ਦਈਏ ਕਿ ਵੈਪਨ ਵੀ ਜਿਹੜਾ ਕਿਤੇ ਨਾ ਕਿਤੇ ਬਰਾਮਦ ਹੋਇਆ। ਸੋ ਗੱਲਬਾਤ ਕਰ ਲੈਣੇ, ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਸੀਗਾ ਪੂਰਾ ਮਾਮਲਾ ਤੇ ਕਿਸ ਮਨਸਾ ਤੋਂ ਜਿਹੜਾ ਉਸ ਏਰੀਆ ਦੇ ਵਿੱਚ, ਇਲਾਕੇ ਦੇ ਵਿੱਚ ਗਿਆ ਸੀਗਾ ਤੇ ਕਿਸ ਵਾਰਦਾਤ ਨੂੰ ਉਹਨੇ ਅੰਜਾਮ ਦੇਣਾ ਸੀਗਾ, ਕਿਉਂਕਿ ਵੈਪਨ ਉਹਦੇ ਕੋਲ ਸੀਗਾ। ਸੋ ਕਿਤੇ ਨਾ ਕਿਤੇ ਕਾਫੀ ਵੱਡੀ ਵਾਰਦਾਤ ਕਿਤੇ ਨਾ ਕਿਤੇ ਹੋ ਸਕਦੀ ਸੀਗੀ। ਸੋ ਗੱਲਬਾਤ ਕਰਦੇ ਹਾਂ। ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਮੋਟਿਵ ਸੀਗਾ?
ਮਿਤੀ ਚਾਰ ਗਿਆਰਾਂ ਚੌਵੀ ਨੂੰ ਤਾਜਪੁਰ ਰੋਡ Ludhiana Ludhiana ਤੇ ਪ੍ਰਿੰਸ ਕੁਮਾਰ ਨਾਮ ਦੇ ਬੰਦੇ ਤੇ ਗੋਲੀ ਲੱਗੀ ਸੀਗੀ ਔਰ ਜਿਹੜਾ ਦੋਸ਼ੀ ਸੀਗਾ ਉਸ ਸਮੇਂ ਗੋਲੀ ਮਾਰ ਕੇ ਜ਼ਖਮੀ ਕਰਕੇ ਫਰਾਰ ਹੋ ਗਿਆ ਸੀਗਾ, ਜਿਹਦੇ ਆਧਾਰ ਤੇ ਅਸੀਂ ਤਿੰਨ ਸੌ ਤੀਹ ਨੰਬਰ ਮੁਕੱਦਮਾ ਰਜਿਸਟਰ ਕੀਤਾ ਸੀ ਚੌਵੀ ਚ ਔਰ ਇੱਕ ਸੌ ਤਿੰਨ ਬੀ ਐਨ ਐਸ ਤੇ ਪੱਚੀ ਚੰਦਾ ਨਾਲ ਸਲਾਹ ਤਹਿਤ ਪਰਚਾ ਦਰਜ ਕਰਕੇ ਤਫਤੀਸ਼ ਕਰ ਰਹੇ ਸੀਗੇ। ਤਾਂ ਅਸੀਂ ਕਾਫੀ ਦੇਰ ਦੇ ਪਿੱਛੇ ਲੱਗੇ ਹੋਏ ਸੀਗੇ, ਸਾਡੇ Sukhwinder Singh sub inspector police party ਸਮੇਤ, ਪਰ ਕਾਬੂ ਨਹੀਂ ਸੀ ਆ ਰਿਹਾ। ਕੱਲ ਮਿਤੀ ਚੌਦਾਂ ਦੋ ਚੌਵੀ ਨੂੰ ਇਹਨੂੰ ਸਾਨੂੰ ਮੁਖਬਰ ਨੇ ਦੱਸਿਆ ਵੀ ਇਹ ਤਾਜਪੁਰ ਰੋਡ ਤੇ ਲੰਘ ਰਿਹਾ, ਤਾਂ ਉਸੇ ਟਾਈਮ ਸੁਖਵਿੰਦਰ ਸਿੰਘ ਨਾਕਾਬੰਦੀ ਕਰਕੇ ਇਹਨੂੰ ਕਾਬੂ ਕਰ ਲਿਆ।
ਤੇ ਸਰ, ਇਹਦੀ ਉਮਰ ਕਿੰਨੀ ਕੁ ਹੈਗੀ ਹੈ, ਇਹਦੀ ਫੈਮਿਲੀ ਬੈਕਗ੍ਰਾਉਂਡ ਹੈਗਾ ਕੋਈ?
ਇਹਦੇ ਪੰਤਾਲੀ ਪਲੱਸ ਦੀ ਉਮਰ ਹੈਗੀ, ਇਹਦੇ ਬੱਚੇ ਵੀ ਹੈਗੇ ਕਾਫੀ, ਬੱਚੇ ਵੀ ਤੇ ਵਾਈਫ ਵੀ ਹੈਗੀ।
ਤੇ ਇਹ ਕਿਸ਼ੋਰ ਨਗਰ ਦੇ ਵਿੱਚ ਗਿਆ ਸੀਗਾ ਤੇ ਕੀ ਕਰਨ ਗਿਆ ਸੀਗਾ ਉੱਥੇ ਉਹ? ਇਹ ਮਤਲਬ ਕਿਸ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ, ਜਿਹੜਾ ਗੋਲੀ ਕਹਿ ਰਹੇ ਹੋ ਮਾਰੀ ਸੀਗੀ? ਕੋਈ ਇਹਨਾਂ ਦੀ ਆਪਸੀ ਕੋਈ ਰੰਜਿਸ਼ ਸੀਗੀ ਜਾਂ ਇਹ ਸਨੈਚਰ ਸੀ?
ਉਸ ਸਮੇਂ ਇਹ ਚੋਰੀ ਦੀ, ਉਹਨਾਂ ਦਾ ਕਿਹਾ ਵੀ ਚੋਰੀ ਸ਼ਾਇਦ ਉਹਦੇ ਘਰ ਦੇ ਵਿੱਚ ਐਂਟਰ ਕੀਤਾ ਸੀ ਰਾਤ ਨੂੰ ਢਾਈ ਕੁ ਵਜੇ ਵੀ ਚੋਰੀ ਦੀ ਨੀਤ ਦੇ ਨਾਲ, ਪਰੰਤੂ ਅੰਦਰੋਂ ਉਹ ਜਾਗ ਪਈ ਸੀ, ਪ੍ਰਿੰਸ ਦੀ ਫੈਮਿਲੀ ਜਾਗ ਪਈ ਸੀਗੀ। ਜਦੋਂ ਇਹਦੇ ਨਾਲ ਗੁੱਥ ਫੜਨ ਲੱਗੇ ਇਹਨੂੰ ਗੁੱਥੇ ਗੁੱਥਾ ਇਹਦੇ ਨਾਲ ਅੱਗੋਂ ਫਾਇਰ ਕਰਕੇ ਉਹਨੂੰ ਜ਼ਖਮੀ ਕਰਕੇ ਆਪ ਭੱਜ ਗਿਆ।
ਤੇ ਇਹਦੇ ਤੇ ਪਹਿਲੇ ਵੀ ਕੋਈ ਪਰਚੇ ਦਰਜ ਹੈਗੇ?
ਪਹਿਲਾਂ ਵੀ ਦੋ ਐਫ I R ਦਰਜ ਨੇ ਆਲਰੇਡੀ, ਇੱਕ ਥਾਣਾ ਮਾਛੀਵਾੜੇ, ਇੱਕ ਥਾਣਾ ਟਿੱਬੇ, ਦੋ ਪਰਚੇ ਦਰਜ ਨੇ ਇੱਥੇ ਪਹਿਲਾਂ।
ਤੇ ਇਹਨੂੰ ਕਿਸ ਨਾਕੇ ਦੌਰਾਨ ਜਿਹੜਾ ਫੜਿਆ ਗਿਆ, ਕਿੱਥੇ?
ਤਾਜਪੁਰ ਰੋਡ ਤੇ ਐਸਆਈ ਸੁਖਵਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਇਹਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ। ਫਿਰ ਇਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ। ਦੌਰਾਨੇ ਪੁੱਛਗਿੱਛ ਫਿਰ ਇਹਨੇ ਆਪਣਾ ਜਿਹੜਾ ਪਿਸਟਲ ਇਹਨੇ ਯੂਜ਼ ਕੀਤਾ ਸੀਗਾ ਔਰ ਉਹ ਬੱਤੀ ਬੋਰ ਦਾ ਪਿਸਟਲ ਤੇ ਪੰਜ ਰੌਂਦ ਅਸੀਂ ਬਰਾਮਦ ਕਰ ਲਏ।
ਪੰਜ ਰਾਉਂਡ ਬਰਾਮਦ ਹੋਏ।
ਜੀ।
ਤੇ ਸਰ, ਹੁਣ ਕੀ ਲੱਗਦਾ ਵੀ ਲਗਾਤਾਰ Ludhiana ਦੇ ਵਿੱਚ ਪੁਲਿਸ ਵੀ ਮੁਸਤੈਦ ਹੈ ਤੇ ਸਨੈਚਰ ਵੀ ਮੁਸਤੈਦ ਨੇ, ਸਨੈਚਰ ਲਗਾਤਾਰ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਹਾਲਾਂਕਿ ਪੁਲਿਸ ਦੀ ਨਿਗਾਹ ਤੋਂ ਤੇ ਪੁਲਿਸ ਦੇ ਹੱਥਾਂ ਤੋਂ ਫੜੇ ਵੀ ਜਾਂਦੇ ਨੇ, ਪਰ ਕਾਰਨ ਕੀ ਹੈਗਾ ਲਗਾਤਾਰ ਵਾਰਦਾਤਾਂ ਵਧ ਰਹੀਆਂ ਨੇ, ਰੁਕ ਨਹੀਂ ਰਹੀਆਂ, ਖੌਫ ਖਤਮ ਹੋ ਗਿਆ?
ਦੱਸੋ ਜੀ, ਇਹ ਕ੍ਰਿਮੀਨਲ ਟਾਈਪ ਦੇ ਬੰਦੇ ਆ, ਇਹਨਾਂ ਦਾ ਮਾਈਂਡ ਸੈਟਅਪ ਕਿਵੇਂ ਕ੍ਰਾਈਮ ਤੇ ਹੀ ਹੈ, ਪਰੰਤੂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਜਲਦੀ ਨੂੰ ਗ੍ਰਿਫਤਾਰ ਕਰਕੇ ਹੀ ਆਪਣੀ ਜੋ ਡਿਊਟੀ ਨਿਭਾ ਰਹੇ ਹਾਂ।
ਬਿਲਕੁਲ, ਸੋ ਦੱਸ ਦਈਏ ਕਿ ਬੜੇ ਕਾਬਿਲੇ ਤਾਰੀਫ ਹੈ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ, ਜਿਨ੍ਹਾਂ ਵੱਲੋਂ ਦੱਸ ਦਈਏ ਕਿ ਜਿਹੜਾ ਸਨੈਚਰ ਹੈ ਕਾਫੀ ਪੁਰਾਣਾ ਸਨੈਚਰ ਹੈ ਜਿਹਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਹਦੇ ਤੇ ਪਹਿਲੇ ਵੀ ਦੋ ਪਰਚੇ ਜਿਹੜੇ ਦਰਜ ਨੇ, ਸੋ ਇਸ ਵਾਰੀ ਵੀ ਜਿਹੜਾ ਉਹਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਸੋ ਜਿਸ ਦੌਰਾਨ ਪੁਲਿਸ ਨੇ ਜਿਹੜਾ ਉਹਨੂੰ ਨਾਕੇ ਦੌਰਾਨ ਕਾਫੀ ਦਿਨਾਂ ਤੋਂ ਜਿਹੜੀ ਉਹਦੀ ਤਲਾਸ਼ ਚੱਲ ਰਹੀ ਸੀ, ਉਸ ਤੋਂ ਬਾਅਦ ਉਹਨੂੰ ਫੜਿਆ, ਤਾਂ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਦੋ ਦਿਨਾਂ ਦੀ ਜਿਹੜੀ ਰਿਮਾਂਡ ਹੈ ਉਹ ਵੀ ਹਾਸਲ ਕੀਤੀ। ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਕੰਮ ਜਿਹੜਾ ਹੈ ਵਧੀਆ ਬਖੂਬੀ ਉਹਨਾਂ ਵੱਲੋਂ ਜ਼ਿੰਮੇਵਾਰੀ ਜਿਹੜੀ ਨਿਭਾਈ ਜਾ ਰਹੀ ਹੈ ਲੋਕਾਂ ਦੇ ਹੱਕ ਦੇ ਵਿੱਚ, ਕਿਉਂਕਿ ਬੜੇ ਕਾਬਿਲ ਤਾਰੀਫ ਹੈ ਉਹ ਪੁਲਿਸ Ludhiana ਡਿਵੀਜ਼ਨ ਨੰਬਰ ਸੱਤ ਦੀ ਗੱਲ ਕਰ ਰਹੇ ਹਾਂ ਤਾਂ ਲਗਾਤਾਰ ਸਨੈਚਰ ਜਿਹੜੇ ਫੜੇ ਜਾਂਦੇ ਨੇ, ਤਾਂ ਪਰ ਸਨੈਚਰਾਂ ਦੀ ਕਿਤੇ ਨਾ ਕਿਤੇ ਹੌਸਲੇ ਜਿਹੜੇ ਲਗਾਤਾਰ ਬੁਲੰਦ ਹੋ ਰਹੇ ਨੇ, ਪਰ ਪੁਲਿਸ ਵੀ ਜਿਹੜਾ ਲਗਾਤਾਰ ਕੰਮ ਕਰੀ, ਕਿਉਂਕਿ ਲੋਕਾਂ ਨੂੰ ਵੀ ਅਪੀਲ ਹੈ ਜਿਸ ਜਗ੍ਹਾ ਦੇ ਉੱਤੇ ਸਨੈਚਿੰਗ ਹੁੰਦੀ ਹੈ, ਜਿਸ ਜਗ੍ਹਾ ਦੇ ਉੱਤੇ ਵਾਰਦਾਤ ਹੁੰਦੀ ਹੈ, ਤੇ ਤੁਸੀਂ ਬਿਲਕੁਲ ਡਰੋ ਨਾ, ਝਿਜਕੋ ਨਾ ਤੇ ਪੁਲਿਸ ਨਾਲ ਕੰਟੈਕਟ ਕਰੋ ਤੇ ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਜਿਹੜੀ ਹੈ ਖੁਦ ਕਰਦੀ ਹੈ। ਦੇਖਦੇ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਠੀਆ ਦੇ ਨਾਲ। ਧੰਨਵਾਦ।